ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਵੀਡੀਓ ਨੂੰ ਮਿਸ ਨਾ ਕਰਿਓ, ਇਗਨੋਰ ਨਾ ਕਰਿਓ ਤੇ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਮੈਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਜਿਹੜੀ ਆ ਉਹ ਸਾਂਝੀ ਕਰਨ ਜਾ ਰਿਹਾ। ਇਹ ਸੁਣਨ ਵਾਲੀ ਹੈ ਜੀ, ਕਿਉਂਕਿ ਅਸੀਂ ਤਿੰਨ ਸੌ ਪੱਚੀਵਾਂ ਖਾਲਸਾ ਪ੍ਰਗਟ ਦਿਵਸ ਮਨਾ ਰਹੇ ਹਾਂ। ਵਿਸਾਖੀ ਦਾ ਪੁਰਬ ਮਨਾਇਆ, ਮੈਂ ਸਮਝਦਾ ਸਾਡਾ ਸਾਰਿਆਂ ਦਾ ਤਾਂ ਹੀ ਸਫਲ ਆ। ਲੱਖਾਂ ਕਰੋੜਾਂ ਅਰਬਾਂ ਰੁਪਈਆ ਇਹਨਾਂ ਦਿਵਸਾਂ ਦੇ ਉੱਤੇ, ਇਹਨਾਂ ਦਿਹਾੜਿਆਂ ਦੇ ਉੱਤੇ ਸਾਡੀ ਕੌਮ ਦਾ ਖਰਚ ਹੁੰਦਾ ਹੈ, ਪਰ ਉਹ ਜੋ ਕੌਮ ਦਾ ਕੀਮਤੀ ਸਰਮਾਇਆ ਖਰਚ ਹੋ ਰਿਹਾ ਹੈ, ਜੇਕਰ ਉਹਦੀ ਆਊਟਪੁੱਟ ਨਹੀਂ ਨਿਕਲਦੀ ਤੇ ਫਿਰ ਬੜੀ ਅਫਸੋਸ ਵਾਲੀ ਗੱਲ ਆ। ਵਿਸਾਖੀ ਦਾ ਇਹ ਪੁਰਬ ਮਨਾਇਆ ਤਾਂ ਹੀ ਸਫਲ ਆ ਜੇ ਇਹ ਗੱਲ ਸਾਨੂੰ ਸਮਝ ਆ ਜਾਏ। ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਸੰਚਾਰ ਹੋ ਰਿਹਾ ਸੀ ਜੀ, ਤੇ ਜਿਸ ਕਮਰੇ ਦੇ ਵਿੱਚ ਅੰਮ੍ਰਿਤ ਸੰਚਾਰ ਹੋ ਰਿਹਾ ਸੀ ਨਾ, ਖੰਡੇ ਦੀ ਪੌਲ ਛਕਾਈ ਜਾ ਰਹੀ ਸੀ, ਉਸ ਕਮਰੇ ਦਾ ਅਚਾਨਕ ਦਰਵਾਜ਼ਾ ਖੜਕਦਾ ਹੈ। ਹੁਣ ਜਿਹੜਾ ਸਿੰਘ ਦਰਵਾਜ਼ੇ ਦੇ ਉੱਤੇ ਪਹਿਰੇਦਾਰ ਦੇ ਰੂਪ 'ਚ ਡਿਊਟੀ ਦੇ ਰਿਹਾ ਸੀ, ਉਹਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਕੀ ਵੇਖਦਾ ਵੀ ਸਾਹਮਣੇ ਇੱਕ ਔਰਤ ਖੜੀ ਹੋਈ ਆ ਤੇ ਉਸ ਔਰਤ ਦੇ ਹੱਥ ਦੇ ਵਿੱਚ ਇੱਕ ਬਹੁਤ ਹੀ ਛੋਟਾ ਜਿਹਾ ਮਾਸੂਮ ਬੱਚਾ ਸੀ। ਉਸ ਸਿੰਘ ਨੇ ਉਸ ਔਰਤ ਵੱਲ ਤੱਕ ਕੇ ਇਹ ਗੱਲ ਆਖੀ ਵੀ ਬੀਬਾ, ਕੀ ਤੁਹਾਨੂੰ ਪਤਾ ਨਹੀਂ ਵੀ ਇਸ ਕਮਰੇ ਦੇ ਵਿੱਚ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਤੇ ਤੁਸੀਂ ਇਸ ਕਮਰੇ ਵੱਲ ਆਏ, ਕੀ ਤੁਸੀਂ ਅੰਮ੍ਰਿਤ ਪਾਨ ਕਰਨਾ ਹੈ? ਤੇ ਅੱਗੋਂ ਉਸ ਔਰਤ ਨੇ ਬੜੀ ਨਿਮਰਤਾ ਦੇ ਵਿੱਚ ਜਵਾਬ ਦਿੱਤਾ ਵੀ ਸਿੰਘ ਸਾਹਿਬ ਜੀ, ਗੁਰੂ ਸਾਹਿਬ ਜੀ ਦੀ ਦਇਆ ਨਾਲ, ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਮੈਂ ਅੰਮ੍ਰਿਤ ਪਾਨ ਕੀਤਾ ਹੋਇਆ, ਖੰਡੇ ਦੀ ਪੌਲ ਛਕੀ ਹੋਈ ਆ। ਤੇ ਅੱਗੋਂ ਸਿੰਘ ਸਾਹਿਬ ਨੇ ਫਿਰ ਜਵਾਬ ਦਿੱਤਾ ਵੀ ਅਗਰ ਤੁਸੀਂ ਖੰਡੇ ਦੀ ਪੌਲ ਛਕੀ ਆ ਤੇ ਫਿਰ ਤੁਸੀਂ ਇਸ ਕਮਰੇ ਵੱਲ ਕੀ ਕਰਨ ਆਏ ਹੋ? ਕੀ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ? ਤੇ ਉਸ ਔਰਤ ਨੇ ਕਿਹਾ, ਸਿੰਘ ਸਾਹਿਬ ਜੀ, ਮੈਨੂੰ ਬੜਾ ਜ਼ਰੂਰੀ ਕੰਮ ਹੈ। ਕੀ ਜ਼ਰੂਰੀ ਕੰਮ ਹੈ? ਅੱਗੋਂ ਉਸ ਸਿੰਘ ਸਾਹਿਬ ਦਾ ਜਵਾਬ ਸੀ। ਤੇ ਉਸ ਸਿੱਖ ਬੀਬਾ ਨੇ, ਸਿੱਖ ਔਰਤ ਨੇ ਜਿਹੜਾ ਅੱਗੋਂ ਜਵਾਬ ਦਿੱਤਾ, ਉਹ ਜਵਾਬ ਸੁਣਨ ਵਾਲੇ ਧਿਆਨ ਨਾਲ ਸੁਣਿਓ ਜੀ। ਉਹ ਸਿੱਖ ਬੀਬੀ ਕਹਿਣ ਲੱਗੀ ਵੀ ਸਿੰਘ ਸਾਹਿਬ, ਆ ਜਿਹੜਾ ਮੇਰੇ, ਮੇਰੇ ਹੱਥਾਂ ਦੇ ਵਿੱਚ ਮਾਸੂਮ ਜਿਹਾ ਬੱਚਾ ਮੈਂ ਚੁੱਕਿਆ ਹੋਇਆ ਹੈ, ਗੋਦੀ ਲਿਆ ਹੈ, ਮੈਂ ਚਾਹੁੰਦੀ ਹਾਂ ਵੀ ਤੁਸੀਂ ਇਸ ਮਾਸੂਮ ਮੇਰੇ ਬੱਚੇ ਨੂੰ ਅੰਮ੍ਰਿਤ ਪਾਨ ਕਰਾਓ, ਇਹਨੂੰ ਖੰਡੇ ਦੀ ਪੌਲ ਛਕਾਓ। ਮੈਂ ਇਸ ਕਮਰੇ ਵੱਲ ਤਾਂ ਆਈ ਹਾਂ ਕਿਉਂਕਿ ਇੱਥੇ ਅੰਮ੍ਰਿਤ ਪਾਨ ਕਰਾਇਆ ਜਾ ਰਿਹਾ ਹੈ, ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਤੇ ਮੇਰੀ ਵੀ ਇੱਛਾ ਹੈ ਵੀ ਮੇਰੇ ਬੱਚੇ ਨੂੰ ਅੰਮ੍ਰਿਤ ਪਾਨ ਕਰਾਇਆ ਜਾਏ।
ਸਿੰਘ ਸਾਹਿਬ ਨੇ ਉਸ ਬੱਚੇ ਵੱਲ ਤੱਕਿਆ, ਉਹ ਬੱਚਾ ਬੜਾ ਮਾਸੂਮ ਹੈ, ਦੇਖ ਕੇ ਲੱਗਦਾ ਵੀ ਹਾਲੇ ਇਹ ਛੇ ਕੁ ਮਹੀਨਿਆਂ ਦਾ ਬੱਚਾ ਹੈ। ਤੇ ਸਿੰਘ ਸਾਹਿਬ ਨੇ ਗੱਲ ਆਖੀ ਵੀ ਵੀ ਮੈਂ ਤੁਹਾਡੀਆਂ ਭਾਵਨਾਵਾਂ ਨੂੰ ਸਮਝਦਾ, ਤੁਹਾਡੀ ਦਿਲੀ ਇੱਛਾ ਨੂੰ ਸਮਝਦਾ, ਪਰ ਅਸੀਂ ਇਸ ਛੋਟੇ ਜਿਹੇ ਮਾਸੂਮ ਬੱਚੇ ਨੂੰ ਹਾਲੇ ਅੰਮ੍ਰਿਤ ਪਾਨ ਨਹੀਂ ਕਰਾ ਸਕਦੇ। ਹਾਂ, ਜਿਸ ਦਿਨ ਤੁਹਾਡਾ ਇਹ ਬੱਚਾ ਥੋੜਾ ਵੱਡਾ ਹੋ ਜਾਏਗਾ, ਇਹ ਬੱਚਾ ਜਦੋਂ ਆਪਣੀ ਸੁਰਤ ਸੰਭਾਲਣ ਜੋਗਾ ਹੋ ਜਾਏਗਾ, ਉਸ ਵਕਤ ਤੁਸੀਂ ਇਹਨੂੰ ਸਾਡੇ ਕੋਲ ਲੈ ਕੇ ਆਇਓ, ਅਸੀਂ ਇਹਨੂੰ ਅੰਮ੍ਰਿਤ ਪਾਨ ਜ਼ਰੂਰ ਕਰਾਵਾਂਗੇ। ਕਿਉਂਕਿ ਜਦੋਂ ਇਹ ਬੱਚਾ ਆਪਣੀ ਹੋਸ਼ ਵਿੱਚ ਆ, ਆ ਜਾਏਗਾ, ਪੂਰੀ ਤਰ੍ਹਾਂ ਸੁਰਤ ਸੰਭਾਲ ਲਏਗਾ, ਫਿਰ ਇਹ ਪੰਜ ਕਕਾਰਾਂ ਦੀ ਸੰਭਾਲ ਵੀ ਚੰਗੀ ਤਰ੍ਹਾਂ ਕਰ ਲਏਗਾ। ਤੇ ਸੰਗਤ ਜੀ, ਅੱਗੋਂ ਉਸ ਸਿੱਖ ਬੀਬੀ ਦਾ ਪਤਾ ਕੀ ਜਵਾਬ ਸੀ? ਉਹ ਕਹਿਣ ਲੱਗੀ, ਸਿੰਘ ਸਾਹਿਬ ਜੀ, ਮੈਂ ਇਸ ਕਮਰੇ ਤੋਂ ਬਾਹਰ ਚਲੀ ਜਾਵਾਂਗੀ, ਪਰ ਮੈਨੂੰ ਮੇਰੀ ਇੱਕ ਗੱਲ ਦਾ ਜਵਾਬ ਜ਼ਰੂਰ ਦੇ ਦਿਓ, ਇੱਕ ਸਵਾਲ ਦਾ ਜਵਾਬ ਜ਼ਰੂਰ ਦੇ ਦਿਓ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਮੈਂ ਬਾਣੀ ਪੜ੍ਹਦੀ ਹਾਂ ਤੇ ਗੁਰੂ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਇੱਕ ਗੱਲ ਸਾਨੂੰ ਸਮਝਾਉਂਦੇ ਆ ਵੀ ਕਬੀਰ ਧੂਰ ਸਕੇਲ ਕੈ ਪੁਰੀਆ ਬਾਂਧੀ ਦੇਹ, ਦਿਵਸ ਚਾਰ ਕੋ ਪੇਖਣਾ ਅੰਤ ਖੇਹ ਕੀ ਖੇਹ। ਗੁਰੂ ਸਾਹਿਬ ਸਾਨੂੰ ਇਹ ਗੱਲ ਸਮਝਾਉਂਦੇ ਆ ਵੀ ਇਹ ਜਿਹੜਾ ਸਾਡਾ ਸਰੀਰ ਆ, ਮਨੁੱਖਾ ਜਨਮ ਆ, ਇਹ ਸਾਨੂੰ ਮਨੁੱਖਾ ਜਨਮ ਬਹੁਤ ਲੰਮੇ ਅਰਸਿਆਂ ਵਾਸਤੇ ਨਹੀਂ ਮਿਲਿਆ ਹੋਇਆ। ਨਹਿ ਬਾਰਕ ਨਹਿ ਜੋਬਨੈ ਨਹਿ ਬਿਰਦੀ ਕਛ ਬੰਦ, ਉਹ ਬੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਵੀ ਸਿੰਘ ਸਾਹਿਬ ਜੀ, ਗੁਰੂ ਸਾਹਿਬ ਤਾਂ ਇਹ ਗੱਲ ਆਖਦੇ ਆ ਵੀ ਪਤਾ ਹੀ ਨਹੀਂ ਵੀ ਮੌਤ ਕਦੋਂ ਆ ਜਾਏ, ਕਿ ਇਹ ਬਚਪਨ ਚ ਆ ਜਾਏ, ਜਵਾਨੀ ਚ ਆ ਜਾਏ ਜਾਂ ਬੁਢੇਪੇ ਚ ਆਵੇ। ਫਿਰ ਸਭ ਤੋਂ ਵੱਡੀ ਗੱਲ ਇਹ ਆ ਵੀ ਨਿਗੂਰੇ ਕਾ ਹੈ ਨਾਉ ਬੁਰਾ, ਇਹ ਵੀ ਗੱਲ ਗੁਰੂ ਗ੍ਰੰਥ ਸਾਹਿਬ ਚ ਲਿਖੀ ਹੋਈ ਆ। ਤੇ ਅਗਰ ਜੇ ਮੇਰਾ ਇਹ ਬੱਚਾ ਕੱਲ ਨੂੰ ਇਹਨੂੰ ਮੌਤ ਆਪਣੇ ਨਾਲ ਲੈ ਗਈ, ਇਹਦਾ ਮਰਨ ਹੋ ਗਿਆ ਤੇ ਇਹ ਨਿਗੂਰਾ ਹੀ ਇਸ ਸੰਸਾਰ ਤੋਂ ਚਲਿਆ ਗਿਆ, ਤੇ ਉਸ ਵਕਤ ਫਿਰ ਇਸ ਗੱਲ ਦਾ ਜਵਾਬਦੇਹ ਕੌਣ ਹੋਵੇਗਾ? ਕਿ ਮੈਂ ਹੋਵਾਂਗੀ ਜਾਂ ਫਿਰ ਤੁਸੀਂ ਹੋਵੋਗੇ? ਸੰਗਤ ਜੀ, ਇੱਕ ਵਾਰ ਇਹ ਗੱਲ ਅਸੀਂ ਆਪਣੇ ਉੱਪਰ ਵੀ ਲਾ ਕੇ ਦੇਖੀਏ। ਅਰਬਾਂ ਰੁਪਈਆ, ਕਰੋੜਾਂ ਰੁਪਈਆ ਇਹ ਵਿਸਾਖੀ ਪੁਰਬ ਦੇ ਉੱਤੇ ਹੁਣ ਕੌਮ ਦਾ ਕੀਮਤੀ ਸਰਮਾਇਆ, ਕੀਮਤੀ ਪੂੰਜੀ ਸੰਗਤ ਜੀ, ਇਹ ਖਰਚ ਹੋਣਾ ਹੈ। ਤੇ ਜੇਕਰ ਅਸੀਂ ਹਾਲੇ ਤੀਕਰ ਵੀ ਖੰਡੇ ਦੀ ਪੌਲ ਛਕ ਕੇ ਅੰਮ੍ਰਿਤਧਾਰੀ ਨਹੀਂ ਬਣ ਪਾਏ, ਫਿਰ ਤੁਸੀਂ ਆਪ ਸਮਝਦਾਰ ਹੋ ਵੀ ਫਿਰ ਇਹ ਵਿਸਾਖੀ ਦਾ ਪੁਰਬ ਮਨਾਏ ਦਾ ਕੀ ਮਾਇਨਾ ਹੈ। ਤੇ ਸਭ ਤੋਂ ਵੱਡੀ ਗੱਲ ਇਹ ਵੀ ਨਿਗੂਰੇ ਕਾ ਹੈ ਨਾਉ ਬੁਰਾ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਬੋਲ ਲਿਖੇ ਹੋਏ ਆ, ਨੈ ਬਾਰਕ ਨੈ ਜੋਬਣੇ ਵਾਲੀ ਜਿਹੜੀ ਗੱਲ ਆ। ਤੋ ਮੈਂ ਇਹੀ ਮੈਸੇਜ ਸਾਰੀਆਂ ਸਿੱਖ ਸੰਗਤਾਂ ਤੱਕ ਪਹੁੰਚਾਉਣਾ ਚਾਹੁੰਦਾ ਹਾਂ। ਇਹਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਇਹ ਵਿਸਾਖੀ ਦਾ ਦਿਹਾੜਾ ਸਾਡੇ ਜੀਵਨ ਵਿੱਚ ਅੰਮ੍ਰਿਤ ਦੀ ਬੂੰਦ ਲੈ ਕੇ ਆਵੇ, ਸਾਰੇ ਅਸੀਂ ਅੰਮ੍ਰਿਤਧਾਰੀ ਹੋਈਏ, ਖੰਡੇ ਦੀ ਪੋਲ ਛਕੀਏ ਅਤੇ ਆਪਣੇ ਇਸ ਜੀਵਨ ਨੂੰ ਗੁਰੂ ਦੇ ਲੇਖੇ ਲਾਈਏ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।